Goldy Brar ਮਾਰਿਆ ਗਿਆ। ਜੀ ਹਾਂ, ਤੁਸੀਂ ਸੱਚ ਸੁਣਿਆ, goldy brar ਮਾਰਿਆ ਗਿਆ। ਸਿੱਧੂ ਮੂਸੇਵਾਲੇ ਦਾ ਕਾਤਲ goldy brar ਮਾਰਿਆ ਗਿਆ। ਅਮਰੀਕਾ ਸਰਕਾਰ ਵੱਲੋਂ ਸਬੂਤ ਵੀ ਪੇਸ਼ ਕੀਤੇ ਗਏ ਆ, ਪਰ ਕਈ ਲੋਕ ਇਸ ਨੂੰ ਸੱਚ ਨਹੀਂ ਮੰਨ ਰਹੇ। ਖਬਰਾਂ ਇਹ ਵੀ ਚੱਲ ਰਹੀਆਂ ਕਿ ਫਾ ਇੱਕ ਹੋਰ ਫੋਟੋ ਵਾਇਰਲ ਕੀਤੀ ਜਾ ਰਹੀ ਹੈ, ਜਿੱਥੇ ਇਹ ਗੱਲ ਆਖੀ ਜਾ ਰਹੀ ਹੈ ਕਿ ਉਹ goldy brar ਨਹੀਂ, ਇਹ ਹੋਰ ਕੋਈ ਵਿਅਕਤੀ ਸੀ ਜਿਸ ਨੂੰ ਉੱਥੇ ਮਾਰਿਆ। ਪਰ ਅਮਰੀਕਾ ਸਰਕਾਰ ਵੱਲੋਂ, ਸ਼ਿਕਾਗੋ ਦੀ ਪੁਲਿਸ ਵੱਲੋਂ ਇੱਕ ਸੀਸੀਟੀਵੀ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ goldy brar, ਜਿਹੜਾ ਕਿ ਮੋਸਟ ਵਾਂਟਡ ਸੀ, ਲਾਰੈਂਸ ਬਿਸ਼ਨੋਈ ਦਾ ਸੱਜਾ ਹੱਥ ਸੀ, ਉਸ ਨੂੰ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ ਉਸ ਦੇ ਵਿਰੋਧੀ ਗੈਂਗ ਵੱਲੋਂ ਹੀ ਮਾਰ ਦਿੱਤਾ ਗਿਆ ਹੈ। ਕਿਉਂਕਿ ਪੰਜਾਬ ਦੇ ਵਿੱਚ goldy brar ਉਸ ਸਮੇਂ ਚਰਚਾ ਦੇ ਵਿੱਚ ਆਇਆ ਸੀ ਜਦੋਂ ਉਸਨੇ ਪੰਜਾਬ ਦੇ ਮਸ਼ਹੂਰ ਸਿੰਗਰ ਸਿੱਧੂ ਮੂਸੇਵਾਲੇ ਨੂੰ ਕਤਲ ਕਰਨ ਲਈ ਵਿਉਂਤ ਬਣਾਈ ਸੀ। ਉਸ ਤੋਂ ਬਾਅਦ ਲਗਾਤਾਰ ਭਾਰਤ ਸਰਕਾਰ ਇਸ ਦੀ ਮੰਗ ਕਰ ਰਹੀ ਸੀ, ਪਰ ਵਿਰੋਧੀ ਗੈਂਗ ਨੇ ਹੀ ਆਖਰ goldy brar ਨੂੰ ਨਿਸ਼ਾਨਾ ਬਣਾਇਆ ਤੇ ਸ਼ਿਕਾਗੋ ਸ਼ਹਿਰ ਦੇ ਵਿੱਚ ਢੇਰ ਕਰ ਦਿੱਤਾ। ਉੱਥੇ ਉਸ ਦਾ ਇੱਕ ਸਾਥੀ ਜਿਹੜਾ ਕਿ ਉਸ ਦੇ ਨਾਲ ਸੀ, ਇੱਕ ਹੋਟਲ ਦੇ ਵਿੱਚ ਠਹਿਰੇ ਹੋਏ ਸੀ, ਉਹ ਜ਼ਖਮੀ ਹੈ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ।